ਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨਵਰ ਸਾਰੇ ਵੀ ਨਾਲ ਸੈੱਟ ਨੇ? ਕਰਦੇ vlog ਦੀ ਸਟਾਰਟਿੰਗ। ਤੇ ਸਟਾਰਟਿੰਗ ਆਪਾਂ ਵੀ ਖੁੱਡੇ ਸਾਫ਼ ਕਰਨੇ ਆ ਪਹਿਲਾਂ, ਦੋ ਰਹਿ ਗਏ ਜਿਹੜੇ ਆਪਣੇ ਕੱਲ੍ਹ ਵਾਲੇ, ਉਹ ਕਰਕੇ। ਅੱਜ ਆਪਾਂ ਯਾਰ ਜਾਨਵਰ ਨਹੀਂ ਛੱਡਣਗੇ ਕਿਉਂਕਿ ਡੈਡੀ ਤਾਂ ਇੱਥੇ ਹੈ ਨਹੀਂਗਾ, ਉਹ ਰਿਸ਼ਤੇਦਾਰੀ 'ਚ ਗਿਆ ਵਿਆ। ਤੇ ਆਪਾਂ ਫਿਰ ਥੋੜ੍ਹਾ ਸ਼ਹਿਰ ਵੀ ਜਾ ਕੇ ਆਉਣਾ ਯਾਰ, ਕੰਮ ਪੈ ਗਿਆ ਉੱਥੇ। ਮੁੰਡੇ ਨਾਲ ਜਾਣਾ, ਮੁੰਡੇ ਦਾ ਫੋਨ ਆਇਆ ਸੀ ਤੜਕੇ, ਕਹਿੰਦਾ ਬਈ ਸ਼ਹਿਰ ਚੱਲ ਕੇ ਆਵਾਂਗੇ ਆਪਾਂ। ਮੈਂ ਕੋਈ ਨਹੀਂ ਬਈ ਚੱਲ ਆਵਾਂਗੇ। ਤੇ ਕੀ ਪਤਾ ਉੱਥੇ ਨਾ ਕਿੰਨਾ ਟਾਈਮ ਲੱਗ ਜੇ ਯਾਰ, ਕਬੂਤਰ ਆਪਾਂ ਛੱਡ ਚੱਲ ਗਏ ਇੱਥੇ ਤੇ ਐਵੇਂ ਉੱਡ ਉੱਡ ਬੈਠੀ ਜਾਣਾ ਨਾ, ਕੋਈ ਫਾਇਦਾ ਨਹੀਂ ਇਹ ਗੱਲ ਦਾ। ਤੇ ਕੋਈ ਨਹੀਂ, ਕੱਲ੍ਹ ਨੂੰ ਛੱਡ ਲਾਂਗੇ ਆਪਾਂ, ਕਿਉਂਕਿ ਕੱਲ੍ਹ ਛੱਡੇ ਸੀਗੇ, ਅੱਜ ਦੀ ਰੈਸਟ ਹੋ ਜੂਗੀ ਕਬੂਤਰਾਂ ਦੀ ਤੇ ਕੱਲ੍ਹ ਨੂੰ ਫੇਰ ਛੱਡ ਲਾਂਗੇ ਆਪਾਂ। ਤੇ ਪਹਿਲਾਂ ਯਾਰ ਦੋ ਖੁੱਡੇ ਸਾਫ਼ ਕਰ ਦਈਏ, ਖੁੱਡੇ ਸਾਫ਼ ਕਰਕੇ ਚੱਲਾਂਗੇ ਆਪਾਂ। ਆਹ ਵਨ ਦਾਣੇ ਚੱਕ ਦਈਏ ਨਾ ਪਹਿਲਾਂ ਤਾਂ, ਇੱਧਰ ਵੇਖ ਕੇ ਦਾਣੇ ਪਏ ਕਿ ਨਹੀਂ। ਹੋਏ ਖੰਡਾ ਲਾ ਲਿਆ ਕਬੂਤਰੀ ਨੇ ਹੋਰ ਬਈ, ਤੇ ਟਰੇ 'ਚ ਹੀ ਆ ਮਿੱਤਰੋ ਦਾਣੇ। ਤੇ ਆਹ ਵਾਲੀਆਂ ਇਹ ਕਰਦੇ ਆ, ਆਹ ਵਾਲੀਆਂ ਕਬੂਤਰੀਆਂ ਆਪਾਂ ਸਾਰੀਆਂ ਤੇ ਇਹ ਆਪਾਂ ਵੱਡੇ ਜਾਲ 'ਚ ਪਾ ਦਿੰਦੇ, ਜਿਹੜਾ ਉਹ ਰਿਹਾ ਉਹ ਜਾਲ 'ਚ ਪਾ ਕੇ, ਤੇ ਆਹ ਕਬੂਤਰ ਕੱਢ ਕੇ ਤੇ ਆਹ ਵਾਲੇ ਕਬੂਤਰ ਜਿਹੜੇ ਉਹ ਇੱਧਰ ਖੁੱਡੇ ਕਰ ਦਾਂਗੇ ਨਾ। ਆਹ ਵਾਲਾ ਖੁੱਡਾ ਸਾਫ਼ ਕਰ ਦਾਂਗੇ, ਉੱਧਰ ਕੋਈ ਕਬੂਤਰ ਨਹੀਂ ਹੋਣਾ। ਸਾਫ਼ ਕਰਕੇ ਕਬੂਤਰ ਆਪਾਂ ਛੱਡ ਦਾਂਗੇ ਫੇਰ ਉੱਧਰ, ਤੇ ਮੁੜ ਕੇ ਆਹ ਸਾਫ਼ ਕਰ ਦਾਂਗੇ, ਇਹ ਸਾਫ਼ ਕਰਕੇ ਕਬੂਤਰੀਆਂ ਛੱਡ ਦਾਂਗੇ ਇੱਧਰ। ਵਧੀਆ ਸਿਸਟਮ ਆ। ਤੇ ਕਬੂਤਰੀਆਂ ਆਪਾਂ ਬਾਹਰ ਕੱਢ ਲੈਂਦੇ ਇਹ ਸਾਰੀਆਂ ਹੀ, ਤੇ ਘੰਟਾ ਕੁ ਪਾ ਦੇਣੇ ਧੁੱਪੇ, ਬਾਅਦ 'ਚ ਫੇਰ ਛੱਡ ਦਾਂਗੇ। ਤੇ ਬਾਅਦ ਮਿੱਤਰੋ ਗਰਮੀ ਵੀ ਆ ਗਈ ਹੁਣ। ਤੇ ਬਾਈਆਂ ਦੇ ਹਜੇ ਪੁੱਛਿਆ ਸੀ ਮੈਂ ਕਿੰਨੇ ਕਿੰਨੇ ਕਬੂਤਰ ਬਾਹਰ ਕੱਢ ਲਏ, ਬਾਈਆਂ ਦੇ ਕਮੈਂਟ ਬਹੁਤ ਆਏ। ਕਈਆਂ ਨੇ ਦਸ ਕੱਢ ਲਏ, ਕਈਆਂ ਨੇ ਚਾਰ ਕੱਢ ਲਏ, ਤਿੰਨ ਕੱਢ ਲਏ, ਦੋ ਕੱਢ ਲਏ, ਇੱਕ ਕੱਢ ਲਿਆ ਨਾ। ਸਾਰੇ ਬਾਈਆਂ ਨੇ ਕਮੈਂਟ ਕੀਤੇ। ਤੇ ਮੇਰਾ ਬਾਈ ਐਂ ਕਮੈਂਟ ਕਰਿਆ ਕਰੋ ਹਨਾ, ਤੇ ਸਾਰਿਆਂ ਦੇ ਰਿਪਲਾਈ ਹੋਣਗੇ ਯਾਰ। ਸਾਰਿਆਂ ਦੇ ਕੀਤਾ ਬਈ ਰਿਪਲਾਈ, ਕੋਈ ਇਹੋ ਜਿਹਾ ਨਹੀਂ ਹੋਣਾ ਜਿਹਦਾ ਮੈਂ ਰਿਪਲਾਈ ਨਾ ਕੀਤਾ ਹੋਵੇ ਹਨਾ। ਜਿਹੜਾ ਕਮੈਂਟ ਕਰਦਾ ਬਈ ਸਾਰਿਆਂ ਦਾ ਰਿਪਲਾਈ ਕਰਦੇ ਆ ਆਪਾਂ। ਤੇ ਮਤਲਬ ਰਾਤ ਨੂੰ ਸ- ਪਾ ਦੇਣਾ ਹੁੰਦਾ ਮੈਂ ਸੱਤ ਕੁ ਵਜੇ vlog, ਤੇ ਸੱਤ ਵਜੇ ਪਾ ਕੇ ਤੇ ਤੜਕੇ ਤੱਕ ਯਾਰ ਮੈਂ ਸਾਰੇ ਕਮੈਂਟ ਵੇਖ ਲੈਣਾ ਜਿਹੜਾ ਜਿਹੜਾ ਬਾਈ ਕਮੈਂਟ ਕਰਦਾ, ਤੇ ਕਮੈਂਟ ਸਾਰੇ ਵੇਖ ਕੇ ਤੇ ਸਾਰਿਆਂ ਦਾ ਰਿਪਲਾਈ ਕਰ ਦਈਦਾ ਆਪਾਂ। ਜੇ ਕੋਈ ਚੀਜ਼ ਪੁੱਛਣੀ ਹੋਵੇ ਤੇ ਜਾਂ ਕੋਈ ਕੋਈ ਮੈਸੇਜ ਕਰਨਾ ਹੋਵੇ ਤੇ ਕਮੈਂਟ 'ਚ ਮੇਰਾ ਬਾਈ ਕਰ ਦਿਆ ਕਰੋ, ਕੋਈ ਚੱਕਰ ਨਹੀਂ, ਆਪਾਂ ਸਾਰੇ ਹੀ ਪੜ੍ਹਦੇ ਹੁੰਦੇ ਆ। ਤੇ ਕਿਹੜਾ ਨੇ ਯਾਰ ਖੁੱਡੇ ਸਾਫ਼ ਕਰ ਲਗੇ ਦੋ ਖੁੱਡੇ ਸਾਫ਼ ਕਰਕੇ ਤੇ ਕਬੂਤਰਾਂ ਕਿੱਲੋਂ ਕੱਢ ਗਏ ਆ ਜਾਲ 'ਚ, ਫੇਰ ਵੇਹਨੇ ਆ। ਦਾਣੇ ਵੀ ਕੱਢਤੇ ਜੀ ਬਾਹਰ ਆਪਾਂ, ਦਾਣੇ ਰੱਖ ਦਈਏ ਇੱਥੇ। ਛਕੋ ਜੀ। ਤੇ ਕਬੂਤਰੀਆਂ ਆਪਾਂ ਸਾਰੀਆਂ ਪਾਲੀਆਂ, ਕੁੰਡੀਆਂ ਵੇਰੇ ਲੱਗੀਆਂ ਹੀ ਆ, ਹਾਂ ਲੱਗੀਆਂ ਹੀ ਆ। ਖਿੱਚ ਕੇ ਕਰ ਦਈਏ ਧੁੱਪੇ ਆਪਾਂ ਇਹਨਾਂ ਨੂੰ।
ਲਓ ਜੀ, ਓਕੇ ਹੋ ਗਿਆ ਰਿਪੋਰਟਾਂ ਜਮਾਂ। ਮੈਂ ਘੰਟਾ ਕਿ ਇਹਨਾਂ ਨੂੰ ਧੁੱਪੇ ਪਾ ਦਿੰਦੇ ਆ ਤੇ ਉਹਨਾਂ ਆਪਾਂ ਕਰ ਦਿੰਦੇ ਖੁੱਡਾ ਸਾਫ਼। ਪਰਲੇ ਕਬੂਤਰ ਜਿਹੜੇ ਉਹ ਆਪਾਂ ਖੁੱਡਾ ਖੋਲ ਕੇ ਇੱਧਰਲੇ ਪਾਸੇ ਕਰ ਦਿੰਦੇ, ਪਹਿਲਾਂ ਪਰਲਾ ਕਰਾਂਗੇ, ਮੁੜ ਕੇ ਇਧਰੋਂ ਕਬੂਤਰ ਚੱਕ ਕੇ ਪਿਆ ਪਰਲੇ ਪਾਸੇ ਫੇਰ ਕਰ ਦਾਂਗੇ, ਤੇ ਮੁੜ ਕੇ ਆਹ ਖੁੱਡਾ ਵਿਹਲਾ ਹੋ ਜਾਊਗਾ, ਮੁੜ ਕੇ ਇਹ ਕਰ ਦਾਂਗੇ। ਆਹ ਵੀ ਦਾਣੇ ਚੱਕਣ ਵਾਲੇ ਆ, ਇਹ ਵੀ ਚੱਕ ਆਉਣੇ ਆਪਾਂ। ਜਿਹੜਾ ਕਰ ਦਗੇ ਕਬੂਤਰ ਪਰਲੇ ਪਾਸੇ। ਚਲੋ ਬਈ, ਓਏ ਬਗਰ ਨਹੀਂ ਮੁੜਨਾ। ਚੱਲ ਡੱਬੇ ਪਹਿਲਾਂ ਤੂੰ ਚੱਲ। ਗਿਆ ਜੀ ਯਾਰ ਕਿੰਨਾ ਆਪਾਂ ਸਾਰੇ ਕਬੂਤਰ ਫੜ ਫੜ ਹੀ ਕਰਨੇ ਪੈਣੇ ਆ, ਐਂ ਤਾਂ ਇਹਨਾਂ ਨੇ ਜਾਣਾ ਨਹੀਂਗਾ। ਗਿਆ ਇਹ ਵੀ। ਤੇ ਕਿਹੜਾ ਆਪਾਂ ਸਾਰੇ ਕਬੂਤਰ ਇੱਧਰ ਕਰ ਦਗੇ ਯਾਰ, ਬਾਅਦ ਚ ਕਰਦੇ ਖੁੱਡਾ ਸਾਫ਼। ਸਾਰੇ ਕਬੂਤਰ ਛੱਡਤੇ ਜੀ ਇੱਧਰ ਆਪਾਂ, ਤੇ ਕਰ ਦਗੇ ਆਪਾਂ ਪਰਲਾ ਖੁੱਡਾ ਸਾਫ਼ ਛੇਤੀ ਛੇਤੀ। ਤੇ ਆਪਾਂ ਨੂੰ ਥੋੜੀ ਕਾਹਲੀ ਵੀ ਜ਼ਿਆਦੇ ਅੱਜ। ਪਰਲੇ ਪਾਸੇ ਕਰਤੇ ਕਬੂਤਰ ਆਪਾਂ, ਕਬੂਤਰਾਂ ਬਾਹਰ ਕੱਢਦੇ ਆ, ਕਬੂਤਰ ਪਰਲੇ ਪਾਸੇ ਕਰਤੇ। ਆਹ ਖੁੱਡਾ ਸਾਫ਼ ਕਰਕੇ ਤੇ ਇਹ ਕਬੂਤਰ ਇੱਧਰ ਛੱਡ ਦਾਂਗੇ, ਤੇ ਉਹ ਖੁੱਡਾ ਸਾਫ਼ ਕਰਕੇ ਕਬੂਤਰਾਂ ਅੰਦਰ ਛੱਡ ਦਾਂਗੇ। ਤੇ ਕਰ ਦਾਂਗੇ ਮਿੰਟੋ ਮਿੰਟੀ ਸਾਫ਼, ਤੇ ਸਿੱਟ ਦਿੰਦੇ ਮਿੱਟੀ ਆਪਾਂ ਵਿੱਚ ਇਹਦੇ। ਓਕੇ ਹੋ ਗਈਆਂ ਜੀ ਜਮਾਂ ਰਿਪੋਰਟਾਂ, ਜਮਾਂ ਸਾਫ਼ ਕਰਤਾ ਖੁੱਡਾ। ਇੱਥੇ ਕੁੰਡਾ ਰੱਖ ਦੇਣਾ ਪਾਣੀ ਵਾਲਾ, ਬਸ ਛੱਡ ਦੇ ਕਬੂਤਰ, ਜਮਾਂ ਸਾਫ਼ ਕਰਤਾ ਖੁੱਡਾ। ਚਲੋ ਵੀ ਆਪਦੇ ਉੱਧਰ ਹੀ ਫੇਰ ਛੱਡ ਤੇ ਸਾਰੇ ਜਾਨਵਰ ਠੱਪੇ ਮਾਰਦੇ ਫਿਰਦੇ ਆ ਪੂਰੇ। ਤੇ ਕਰ ਦਗੇ ਮਿੰਟੋ ਮਿੰਟੀ ਆ ਵੀ ਖੁੱਡਾ ਸਾਫ਼, ਤੇ ਫਿਰ ਚੱਲਦੇ ਆ ਆਪਾਂ। ਰਿਪੋਰਟਾਂ ਜਮਾਂ ਓਕੇ ਹੋ ਗਈਆਂ ਜੀ, ਕਰਤਾ ਸਾਫ਼ ਸਫਾਇਆ ਜਮਾਂ। ਇੱਧਰ ਰੰਗ ਪਿਆ ਆਪਣਾ, ਤੇ ਬਸ ਮਿੱਟੀ ਸੁੱਟਣਾ ਹੀ ਰਹਿ ਗਈ ਮਿੱਤਰੋ। ਮਿੱਟੀ ਸਿੱਟ ਕੇ ਕਬੂਤਰ ਛੱਡਦੇ ਆ, ਤੇ ਮੈਨੂੰ ਬਾਹਲੀ ਕਾਹਲੀ ਆ, ਮਤਲਬ ਥੋੜੀ ਨਹੀਂ ਕਹਿ ਸਕਦੇ, ਛੇਤੀ ਛੇਤੀ ਮਿੱਟੀ ਸਿੱਟ ਕੇ ਤੇ ਚੱਲਦੇ ਆ ਆਪਾਂ ਬਾਈ ਕੋਲ। ਫੋਨ ਬਹੁਤ ਫੋਨ ਆ ਗਏ ਯਾਰ ਉਹਦੇ ਮੈਨੂੰ, ਕਹਿੰਦਾ ਹੋ ਗਿਆ ਤੇ ਯਾਰ, ਮੈਂ ਕਿਹਾ ਬਾਹਰ ਨਹਾਉਣ ਲੱਗਾ। ਬਸ ਪਾ ਦਈਏ ਮਿੱਟੀ, ਆਪਾਂ ਲੈ ਆਉਣੇ ਮਿੱਟੀ ਭਰ ਕੇ ਥੱਲੋਂ। ਓਕੇ ਹੋ ਗਏ ਰਿਪੋਰਟਾਂ, ਮਿੱਟੀ ਖਿਲਾਰਤੀ ਆ ਤੇ ਇੱਕ ਵੀ ਬੈਠਣੀ ਰਹਿ ਗਈ ਖੁੱਡੇ 'ਚ, ਤੇ ਇੱਧਰ ਹੀ ਖਿਲਾਰਤੀ ਮਿੱਟੀ ਆਪਾਂ, ਫੁੱਲ ਹੀ ਪਾਤੀ। ਵੇਖੋ ਪੈੜਾਂ ਦੀਆਂ ਨਾ ਉਵੇਂ ਹੀ ਮਿੱਟੀ ਪਾਈ ਦੀਆਂ ਕਬੂਤਰਾਂ ਦੀਆਂ। ਹੁਣ ਬਿੱਠਾਂ ਪੈਰਾਂ ਨੂੰ ਨੀ ਲੱਗਦੀਆਂ ਬਈ ਇਹਨਾਂ ਦੇ, ਬਿੱਠ ਮਾਰਨਗੇ ਤੇ ਪਾਣੀ ਸੋਖ ਲਿਆ ਕਰੂਗੀ ਮਿੱਟੀ। ਤੇ ਛੱਡ ਦੇ ਕਬੂਤਰ, ਨਾਲੇ ਕੁੰਡੇ 'ਚ ਪਾਣੀ ਪਾ ਦਈਏ। ਆਹ ਰੋੜੇ ਨਿਕਲੇ ਵੀਰੇ, ਛਾਣ ਕੇ ਪਾਈ ਤੇ ਆਹ ਰੋੜੇ ਨਿਕਲੇ। ਲਓ ਜੀ, ਦੋ ਕੁੰਡੇ ਹੋਰ ਰੈਡੀ ਹੋ ਗਏ ਆਪਣੇ, ਤੇ ਫਰੈਸ਼ ਵਾਟਰ ਪਾ ਕੇ ਤੇ ਕਬੂਤਰਾਂ ਛੱਡ ਦਿੰਨੇ ਆਪਾਂ। ਲਓ ਜੀ, ਜਮਾਂ ਓਕੇ ਰਿਪੋਰਟਾਂ। ਤੇ ਰੱਖ ਦਈਏ ਕੁੰਡੇ ਖੁੱਡਿਆਂ 'ਚ ਤੇ ਕਬੂਤਰਾਂ ਛੱਡਦੇ ਆ। ਛੱਡ ਦਈਏ ਕਿਰਾ ਕਬੂਤਰਾਂ ਆਪਾਂ ਖੁੱਡੇ 'ਚ। ਚਲੋ ਬਈ, ਚਲੋ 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 ਚਲੋ। ਪਾਣੀ ਵੀ ਰੱਖਤਾ ਆਪਾਂ। ਚਲੋ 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 ਚਲੋ।
ਕਿਹੜੇ ਕਿਹੜੇ ਰਹਿ ਗਏ? ਆਏ ਵਾਹਵਾ ਪਏ ਆ। ਚਲੋ ਘੰਟਾ ਕੁ ਧੁੱਪ ਲੱਗ ਗਈ ਮਿੱਤਰੋ ਇਹਨਾਂ ਨੂੰ, ਘੰਟੇ ਜੀ ਆਪਾਂ ਸਾਰਾ ਕੁਝ ਸਾਫ਼ ਕਰਤਾ। ਇੱਧਰ ਵੀ ਪਾਣੀ ਰੱਖਤਾ ਤੇ ਇੱਧਰ ਵੀ ਰੱਖਤਾ। ਬਸ ਦਾਣੇ ਰੱਖ ਦਈਏ ਜਿਵੇਂ ਟਰੇਆ ਚੱਕੀਆਂ, ਦਾਣੇ ਰੱਖ ਕੇ ਤੇ ਆਪਾਂ ਵੀ ਨਹਾ ਕੇ ਫਿਰ ਚੱਲਦੇ ਆਂ। ਚੱਲ ਪਏ ਜੀ ਸ਼ਹਿਰ ਨੂੰ। ਬਾਈ ਲਾਈ ਜਾਂਦਾ ਬਾਹਰ ਆਪਦੇ ਗੇਟ ਦੇ, ਤੇ ਆਪਾਂ ਜਾਣਾ ਹੈਗਾ ਕੋਟ ਕਪੂਰਾ, ਫਰੀਦਕੋਟ ਤੋਂ ਗਾਂਹ ਕੋਟ, ਉੱਥੇ ਚੱਲਦੇ ਆ। ਤੇ ਗੁਰੀ ਨੂੰ ਵੀ ਲੈ ਕੇ ਆਉਣਾ ਸੱਚ ਆਪਾਂ ਔਲਖ ਵਾਲੇ ਨੂੰ, ਉਹ ਵੀ ਕੋਟ ਆਇਆ ਵਿਆ, ਜਾਂ ਫਰੀਦਕੋਟੋਂ ਚੱਕਾਂਗੇ ਉਹਨੂੰ ਜਾਂ ਕੋਟੋਂ ਹੀ ਰੱਖ ਲਾਂਗੇ ਨਾਲ ਇਹਨੂੰ, ਉਹਨੂੰ ਲੈ ਕੇ ਆਉਣਾ ਪਿੰਡ ਆਪਾਂ। ਤੇ ਚੱਲਦੇ ਆ ਜੀ। ਇਹ ਗੁਰੀ ਔਲਖ ਆ ਚੁੱਕਿਆ ਏ।
ਲਓ ਜੀ ਚਾਹ ਪੀਓ, ਲਿਆਉਣੀ ਮੈਨੂੰ ਪੈ ਰਹੀ ਆ ਪਰ।
ਕਿ ਸਤਿ ਸ੍ਰੀ ਅਕਾਲ ਹੋਇਆ ਸਾਰੇ ਗਰੁੱਪ।
ਸਤਿ ਸ਼੍ਰੀ ਅਕਾਲ ਬਈ ਸਾਰੇ ਵੀਰਾਂ ਨੂੰ। ਹੋਰ ਤਾਂ ਆਪਾਂ ਸੈੱਟ ਨੇ ਵੀ ਸਾਰੇ ਵੀਰਾਂ ਦੇ, ਚਾਹ ਪੀਓ।
ਹਾਂ ਹਾਂ, ਜਾਨਵਰ ਹੀ ਪੁੱਛ ਲਾ।
ਜਾਨਵਰ ਸੈੱਟ ਨੇ ਵੀ ਸਾਰੇ ਵੀਰਾਂ ਦੇ।
ਇਹ ਕਹਿੰਦੇ ਗੁਰੀ ਔਲਖ ਵਾਲਾ ਏ।
ਨਹੀਂ ਜੰਟ ਆਲਮ ਵਾਲੇ ਵਾਲਾ।
ਇਹ ਬਾਈ ਆਇਆ ਆਪਣੇ ਕੋਲੇ ਅੱਜ, ਮਤਲਬ ਇੱਕ ਰਾਤ ਲਾਉਣੀ ਇਹਨੇ, ਕੱਲ੍ਹ ਨੂੰ ਫੇਰ ਇਹਨੂੰ ਅਲਵਿਦਾ ਕਹਿ ਕੇ ਆਉਣਾ, ਪਿੰਡ ਛੱਡ ਕੇ ਆਉਣਾ ਇਹਨੂੰ। ਇੱਧਰ ਕਰਦੇ ਹੈਲੋ ਆਏ ਫੇਰ ਇੱਕ ਵਾਰੀ। ਹਾਂ ਤੇ ਮਿੱਤਰੋ ਉੱਥੋਂ ਲੇਟ ਹੀ ਹੋ ਗਏ ਸੀ ਯਾਰ, ਆਪਾਂ ਚਾਰ ਵਜੇ ਆਏ ਨਾ?
ਕਿੱਧਰ ਗਿਆ ਕਬੂਤਰ ਉਹ ਯਾਰ? ਕਰੀ ਇੱਕ ਹਾਂ
ਨਹੀਂ, ਆਪਾਂ ਚਾਰ ਵਜੇ ਆਏ ਪਿੰਡ ਨਾ? ਹਾਂ, ਚਾਰ ਹੀ ਵੱਜ ਗਏ ਮਿੱਤਰੋ। ਸ਼ਹਿਰ ਹੀ ਸਾਨੂੰ ਯਾਰ ਅਰਜੈਂਟਲੀ ਕੰਮ ਪੈ ਗਿਆ ਸੀਗਾ, ਉਹ ਤਾਂ ਕਰਨਾ ਅਰਜੈਂਟਲੀ ਕੰਮ ਪੈ ਗਿਆ ਸੀਗਾ।
ਉਹ ਬੈਠੇ ਕਰੀ ਬੰਦ ਗੇਟ, ਬੰਦ ਕਰ, ਅੰਦਰ ਹੀ ਆ।
ਤੇ ਕਿਹੜਾ ਕਬੂਤਰ ਫੜਨਾ ਹੁਣ ਤੂੰ?
ਕਿੱਧਰ ਗਿਆ ਉਹ ਜਿਹੜਾ ਛੱਡਦਾ ਹੁੰਨਾ?
ਕਿਹੜਾ? ਉਹ ਬੈਠਾ ਪਰਲੇ ਪਾਸੇ, ਉਹ ਪਰਲੇ, ਓਏ ਇਹ ਉਹ ਜਿਹੜਾ ਉੱਡਿਆ ਇਹਦੇ ਕੋਲ, ਉਹ ਚੜ ਗਿਆ, ਆ ਗਿਆ, ਆ ਗਿਆ।
ਆ ਆ ਗਿਆ।
ਖੰਭ ਖੁੰਭ ਨਾ ਤੋੜਦੀ ਇਹਦਾ।
ਕਦੇ ਉੱਡ ਜੇ ਬਾਜੀ।
ਹੋਰ ਰਹਿਣ ਦੇ, ਹੱਥ ਨਹੀਂ ਫੜਾਂਗੇ, ਦਾਣੇ ਪਾ ਲਏ ਕੇਰਾਂ ਥੋੜੇ ਪਾ ਕੇ ਗਿਆ ਸੀ ਮੈਂ।
ਫੜ ਲਓ ਫਿਰ, ਜਿਹੜਾ ਮਰਜ਼ੀ ਹੱਥ ਚ ਆ ਜੋੜੀ ਆ ਜਾਓ ਆਪੇ, ਤੂੰ ਹੀ ਆ ਜਾ। ਕਰੋ ਚੈੱਕ ਜੀ ਨਸਲ ਆ ਗਈ ਓਏ।
ਇਹ ਜਮਾਂਦਰੂ ਇਹਦੇ
ਅੱਛਾ ਯਾਰ,
ਇੱਕ ਅੱਖ ਭਾਈ ਉਹਦੇ ਛੱਡਿਆ ਵੀ ਵੱਡਾ ਕਬੂਤਰ ਏ, ਬੱਚੇ ਕੱਢਦਾ ਏ।
ਝਾੜ ਚ ਪਿਆ ਹੋਣਾ
ਕਿਵੇਂ ਲੱਗੇ ਜਾਨਵਰ ਆਪਣੇ? ਓਕੇ ਰਿਪੋਰਟ ਜਾਵਾਂ ਬਾਈ ਵੀ ਖੁੱਡੇ ਪਾ ਰਿਹਾ, ਦੱਸ ਦੇ।
ਕਿ ਰਿਪੋਰਟਾਂ ਪੂਰੇ ਚੱਲਦੇ ਦੇਖ। ਹਾਂ ਕਬੂਤਰ ਵੀ ਇੱਥੋਂ ਲਿਜਾ ਰਿਹਾ ਛੇਤੀ
ਹਾਂ, ਖੁੱਡੇ ਵੀ ਪਾ ਰਿਹਾ। ਹਾਂ, ਨਵੇਂ ਖੁੱਡੇ ਪਾਉਣੇ ਆ। ਤੇ ਕਬੂਤਰ ਕਿੱਥੋਂ ਕਿੱਥੋਂ ਲੈ ਕੇ ਆਉਣੇ ਆ?
ਓਨਲੀ ਇੱਥੋਂ।
ਬਸ ਕੱਲੇ ਇੱਥੋਂ ਹੀ ਜਾਣਗੇ ਕਬੂਤਰ ਜੀ। ਇਹ ਵੀ ਵਲੌਗ ਬਣਾਇਆ ਕਰੂਗਾ ਹੁਣ ਬਾਜ਼ੀਆਂ ਦਾ ਬਾਅਦ ਚ, ਇੱਥੇ ਕਬੂਤਰ ਲੈ ਕੇ ਜਾ ਕੇ ਤੇ ਸਿਸਟਮ ਪੂਰਾ ਘੈਂਟ ਬਣਾਉਣਾ, ਪੂਰਾ ਘੈਂਟ।
ਇੱਕ ਨੰਬਰ
ਚੱਲ ਦਾਣੇ ਪਾ ਫਿਰ ਲਿਆ ਕੇ,
ਪਾ ਲਓ ਜੀ
ਪਾ ਲੈ ਕੇ ਮੈਂ ਪਾਣੀ ਪਾਉਣਾ ਫਿਰ।
ਜਾਣ ਕੇ ਚਲੇ ਮੱਕੀ ਮੱਕੀ ਜੀ ਭਰ ਲਿਆ।
ਚਲੋ ਚੱਲ। ਹਾਂ, ਮੱਕੀ ਲਿਆ, ਕਣਕ ਲਿਆ, ਕੁਛ ਲਿਆ।
ਬਾਕੀ ਜਮਾ ਰਿਪੋਰਟਾਂ ਓਕੇ ਆ ਜੀ।
ਦਾਣੇ ਜੀ ਦਾਣੇ, ਖਾਓ ਪੀਓ ਐਸ਼ ਕਰੋ।
ਟਰੇ ਜੀ ਭਾਈ।
ਆਜੋ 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 ਆਜੋ।
ਬਸ ਕਰ ਬਸ ਕਰ, ਵਾਧੂ ਵਾਧੂ ਆ,
ਬਹੁਤ ਥੋੜੇ ਮੱਕੀ ਵੀ ਪਾ ਲਈਏ, ਥੋੜੇ ਜਿਹੇ ਖਾ ਲੈਣਗੇ।
ਪਾ ਦੇ, ਖਾ ਲੈਣਗੇ। ਓਕੇ ਹੋ ਗਈਆਂ ਰਿਪੋਰਟਾਂ ਜਮਾ। ਤਾਂ ਵੀ ਲੋ ਮੈਂ ਉਵੇਂ ਛੱਡ ਗਿਆ ਸੀਗਾ, ਕਾਹਲੀ ਬਾਹਲੀ ਸੀਗੀ ਤੇ ਫਿਰ ਉਵੇਂ ਹੀ ਛੱਡ ਕੇ ਜਾਣਾ ਪਿਆ। ਨਾਲੇ ਆਪਾਂ ਕੱਲ੍ਹ ਨੂੰ ਆਹ ਪੀਪੀਆਂ ਧੋ ਦਿੰਦੇ ਆ ਤੇ ਆਹ ਸਾਂਭ ਦਿੰਦੇ ਆ, ਕਬੂਤਰਾਂ ਪਾਣੀ ਪਾ ਦਿੰਦੇ।
ਇੱਧਰ ਵੀ ਕੱਲੀ
ਦਾਣੇ ਮੈਂ ਥੋੜ੍ਹੇ ਜਿਹੇ ਪਾ ਗਿਆ ਸੀਗਾ। ਹੋ ਗਿਆ ਜੀ ਹਨੇਰਾ, ਛੱਡ ਦਗਾ ਆਪਾਂ ਲਾਈਟਾਂ ਤੇ ਕਹਿੰਦੇ ਗੁਰੀ ਔਲਖ ਖੁੱਡੇ 'ਚ ਵੜਿਆ ਬੈਠਾ।
ਵੜਿਆ ਨਹੀਂ ਜੀ, ਵਾੜਿਆ ਗਿਆ।
ਇਹ ਪਤਾ ਨਹੀਂ ਕਿਹਨੂੰ ਵੀਡੀਓ ਕਾਲ ਕਰਕੇ ਕਬੂਤਰ ਵਿਖਾਈ ਜਾਂਦਾ ਸੀ ਬਾਹਰੋਂ, ਆਪਾਂ ਜਿੰਦਰਾ ਪਾਤਾ। ਜਾ ਯਾਰ, ਹੁਣ ਤੁਹਾਨੂੰ ਕੀ ਫੀਲਿੰਗ ਆ ਰਹੀ ਹੈ? ਨਾ ਛੱਡ ਦੇ।
ਸਾਨੂੰ ਫੀਲਿੰਗ ਇਹ ਆ ਰਹੀ ਹੈ ਕਿ ਅੰਦਰ ਘੁਟਣ ਜੀ ਮਹਿਸੂਸ ਹੋ ਰਹੀ ਹੈ।
ਹੁਣ ਵੇਖ ਲੈ ਕਬੂਤਰ ਤੂੰ ਵਿੱਚ। ਮੈਂ ਇੱਥੇ ਰਹਿ ਤੂੰ ਅੱਜ ਰਾਤ ਇਸੇ ਜੀ।
ਮੰਜਾ ਢਾ ਦੇ।
ਮੰਜੇ ਵੀ ਡਹਿ ਜੂਗਾ।
ਇੱਥੇ ਹੀ ਆ।
ਮੰਜੇ ਪਰ ਚਾਰ ਡਾਲਾ ਵਿੱਚ ਐਡਾ ਖੁੱਲਾ।
ਬਈ ਯਾਰ ਕੱਢ ਯਾਰ।
ਬਈ ਐਂਡ ਹੀ ਕਰਨਾ ਮਿੱਤਰੋ।
ਇੱਧਰ ਉਰੇ ਆ, ਉਰੇ ਉਰੇ ਆ। ਹੁਣ ਬਈ ਇਹਨਾਂ ਇਹਨੇ ਤਾੜ ਲਿਆ ਤੇ ਜਦੋਂ ਮੈਂ ਨਿਕਲ ਆਇਆ ਤੇ ਬਾਈ ਤੁਹਾਨੂੰ ਮੈਂ ਵਲੌਗ ਸਟਾਰਟ ਕਰਕੇ ਦਿਖਾਊਂਗਾ ਇਹਦਾ ਹਾਲ।
ਹੈ ਮੈਂ ਕੱਢਣਾ ਹੀ ਨਹੀਂ ਮੈਂ
ਤੇ ਮੈਂ ਨਿਕਲ ਆਊਂਗਾ, ਮੈਂ ਕੋਈ ਨਹੀਂ ਥੱਲੇ ਆਵਾਜ਼ ਮਾਰ ਦੂੰ ਬਾਈ ਨੂੰ,
ਬਾਈ ਹੈ ਹੀ ਨਹੀਂ।
ਆਂਟੀ ਨੂੰ ਮਾਰ ਦੂੰ।
ਮੈਂ ਰੋਟੀ ਦਿਖਾ ਕੇ ਆਉਣਾ, ਤੂੰ ਇੱਥੇ ਬਹਿ।
ਭੁੱਖ ਮੈਨੂੰ ਵੀ ਬਹੁਤ ਲੱਗੀ ਆ ਏ। ਬਹੁਤ
ਹੁਣ ਤੁਹਾਨੂੰ ਕਿਵੇਂ ਲੱਗ ਰਹੇ ਜਾਨਵਰ ਇਹ?
ਜਾਨਵਰ ਇੱਕ ਨੰਬਰ ਲੱਗ ਰਹੇ ਆ, ਬਸ ਝੋਲੇ ਚ ਪਾਉਣ ਦੀ ਤਿਆਰੀ ਹੈ, ਝੋਲੇ ਚ ਪਾ ਕੇ ਲੈ ਜਾਣੇ ਮੈਂ ਬਸ।
ਹੈਂ
ਉਹ ਖੋਲ ਯਾਰ,
ਖੁੱਲ ਗਏ ਲਈ
ਖੋਲ ਦੇ ਖੋਲ ਦੇ ਯਾਰ। ਹਾਂਜੀ ਵੀਰ, ਹੁਣ ਵੀ ਖੜ ਜਾ, ਖੜ ਜਾ ਮੈਨੂੰ ਖੋਲ।
ਬਾ ਮਿੱਤਰੋ ਐਂਡ ਹੀ ਕਰਨਾ ਨਾ। ਉਹ ਆ ਗਿਆ ਜੀ, ਚੱਲ ਗਿਆ ਨਾ ਅੱਡੇ ਤੇ।
ਮਾੜਾ ਫਿੱਟ ਹੋਣਾ ਤੇ ਜੀ ਹੁਣ ਮੈਂ ਇਹਦੇ ਨਾਲ ਕਰਦਾ ਥੋੜੀ ਜਿਹੀ ਵਾਰ ਅੱਡੇ ਤੇ ਚੱਲਦਾ ਵਾ ਹੁਣ।
ਹੁਣ ਅੱਡੇ ਤੇ ਜਾ ਕੇ ਆਉਣਾ ਇੱਕ ਤੇ ਆ ਲਾ ਦੇ, ਆ ਲਾਇਆ ਨਹੀਂ ਯਾਰ ਕੁੰਡੀ ਤੂੰ।
ਕੁੰਡੀ ਕਿਹੜੀ ਏ?
ਆਹ ਵਾਲੀ ਆ ਵੀ ਆ ਵੀ ਸੈਂਟਰ ਲੌਕ ਬਹੁਤ ਆ।
ਪਿੱਛੇ ਵੀ ਲੱਗਦੀ।
ਬੱਚੇ ਵੀ ਬੈਠੇ ਆ ਇੱਧਰ, ਵੱਡੇ ਕਬੂਤਰ ਵੀ ਬੈਠੇ ਆ,
ਕਬੂਤਰੀਆਂ ਵੀ ਬੈਠੀਆਂ।
ਕਬੂਤਰੀਆਂ ਬੈਠੀਆਂ। ਦਾਣੇ ਜ਼ਿਆਦੇ ਪਾ ਦੇ ਗੁਰੀ ਤੂੰ।
ਕਿਹਨੇ ਮੈਂ?
ਇੱਧਰ ਤਾਂ ਮੈਂ ਹੀ ਪਾਇਆ ਨਾ।
ਉਹ ਤੂੰ ਪਾਏ ਆ ਕਿੱਦਾਂ ਨੇ।
ਹਾਂ ਇੱਧਰ ਮੈਂ ਪਾਏ ਆ। ਬਾ ਐਂਡ ਹੀ ਕਰਨਾ ਮਿੱਤਰੋ ਵਲੌਗ ਦਾ। ਬਾਕੀ ਓਕੇ ਰਿਪੋਰਟਾਂ। ਕੱਲ੍ਹ ਨੂੰ ਆਪਾਂ ਇੱਕ ਤਾਂ ਉਹ ਪੀਪੀਆਂ ਧੋ ਦੇਣੀਆਂ ਆਹ ਵਾਲੀਆਂ
ਦੂਜਾ ਮੈਂ ਕਬੂਤਰ ਛੱਡਾਂਗੇ ਛੱਡਾਂਗੇ
ਛੱਡਨੇ ਆ, ਫਿਰ ਇਹਨੂੰ ਵੀ ਛੱਡ ਕੇ ਆਉਣਾ ਮੈਂ ਫੇਰ ਮਗਰੋਂ।
ਤੇ ਮੈਂ ਮੈਂ ਦੋ ਢਾਈ ਵਜੇ ਜਾਣਾ।
ਹੂੰ ਹੂੰ ਬਾਲਾਂਗੇ ਨਾ।
ਉਦੋਂ ਨੂੰ ਬੱਚੇ ਬੁੱਚੇ ਉੱਡ ਕੇ ਬਹਿ ਜਾਣਗੇ। ਵੱਡਾ ਰਹਿਣ ਦਾਂਗੇ ਛੱਡਣ ਨੂੰ ਦੂਜਾ, ਬੱਚੇ ਛੱਡ ਲਾਂਗੇ।
ਹਾਂ, ਵੱਡਾ ਰਹਿਣ ਦਾਂਗੇ, ਬੱਚੇ ਛੱਡ ਲਾਂਗੇ ਨਾ ਇਕੱਲੇ। ਮੁੜ ਕੇ ਵੱਡਾ ਛੱਡਤਾ ਮੁੜ ਕੇ।
ਜੇ ਕੋਈ ਨਵਾਂ ਨਵਾਂ ਡਾਉਣ ਵਾਲਾ ਹੈਗਾ ਉਹਨੂੰ ਡਾਲਾਂਗੇ, ਬਹੁਤ ਡਾਲਾਂਗੇ।
ਇੱਕ ਹੈਗਾ ਚਿੱਟੀਆਂ ਅੱਖਾਂ ਵਾਲਾ। ਹਾਂ, ਇੱਕ ਉਹ ਛੱਡ ਲਾਂਗੇ। ਇੱਕ ਨਾ ਤੂੰ ਆਦਾ ਵਲੌਗ ਬਣਾ ਲਈ। ਮਿੱਤਰੋ, ਆਹ ਬੰਦੇ ਦੇ ਵਲੌਗ ਵੇਖਿਆ ਕਰੋ। ਗੁਰਕੀਰ ਨਾ ਗੁਰ ਨਹੀਂ, ਤੇਰਾ ਨਾਂ ਨਹੀਂਗਾ ਮੈਂ ਪੁੱਛਿਆ।
ਗੁਰੀ ਔਲਖ ਚੈਨਲ ਦਾ ਨਾਂ ਹੀ।
ਚੈਨਲ ਦਾ ਨਾਂ ਹੀ ਗੁਰੀ ਔਲਖ, ਗੁਰੀ ਔਲਖ। ਮਿੱਤਰੋ, ਇਹ ਬਾਈ ਦੇ ਚੈਨਲ ਦਾ ਨਾਂ। ਤੇ ਕੱਲ੍ਹ ਨੂੰ ਤੂੰ ਵੀ ਬਣਾਉਣਾ ਨਾ?
ਹੂੰ ਜੇ ਮੇਰਾ ਫੋਨ ਚਾਰਜ ਹੋਊਗਾ ਤਾਂ, ਜਿਹੜੇ ਹਿਸਾਬ ਨਾਲ ਲਾਤਾ ਮੈਨੂੰ ਲੱਗਦਾ ਨਹੀਂ ਹੋਊਗਾ।
ਹਾਂ, ਕੱਲ੍ਹ ਨੂੰ ਇਹ ਵੀ ਬਣਾਊਗਾ ਵਲੌਗ। ਇੱਕ ਡਾਕਟਰ ਘਰੇ ਭੁੱਲ ਆਇਆ ਇੱਥੇ। ਸਾਡੇ ਕੋਲ ਡਾਕਟਰ ਇੱਕ ਆ ਤੇ ਲੀਡਾਂ ਦੋ ਆ ਤੇ ਫੋਨ ਵੀ ਦੋ ਆ, ਹਨਾ।
ਤੇ ਪਾਵਰ ਬੈਂਕ ਇੱਕ ਆ ਤੇ ਦੋਨੇ ਫੇਸ
ਇੱਕ ਪਾਵਰ ਬੈਂਕ ਤੇ ਲਾਇਆ ਹੋਇਆ ਤੇ ਇੱਕ ਡਾਕਟਰ ਤੇ ਲਾਇਆ ਹੋਇਆ ਫੋਨ ਚਾਰਜਰ। ਬਾਕੀ ਕਿਵੇਂ ਲੱਗੇ ਖੁੱਡੇ, ਕਿਵੇਂ ਲੱਗੇ ਕਬੂਤਰ?
ਇੱਕ ਨੰਬਰ।
ਓਕੇ ਰਿਪੋਰਟਾਂ।
ਆਪਾਂ ਵੀ ਜਲਦੀ ਨਵੇਂ ਖੁੱਡੇ ਪਾ ਰਹੇ ਆ ਬਈ, ਸਾਰੇ ਜਣੇ ਵਲੌਗ ਦੇਖਿਆ ਕਰੋ ਆਪਣੇ ਤੇ ਤੁਹਾਨੂੰ ਦਿਖਾਇਆ ਕਰਾਂਗੇ। ਇੱਥੇ ਹੀ ਕਬੂਤਰ ਜਾਣੇ, ਜਿਹੜੇ ਇੱਥੇ ਕਬੂਤਰ ਉੱਥੇ ਆਪਣੇ ਕੋਲ ਵੀ ਇਹੀ ਹੋਣੇ ਆ, ਵੇਖਿਆ ਕਰਿਓ ਵਲੌਗ।
ਹਾਂ ਬਸ ਜਦੋਂ ਖੁੱਡੇ ਪੈ ਗਏ ਤੇ ਉਹਦੇ ਕਬੂਤਰ ਬਾਈ ਨੇ ਲੈ ਜਾਣੇ ਇੱਥੋਂ।
ਹਾਂ
ਤੇ
ਕਰਾਵਾਂਗੇ ਫਿਰ ਤੁਹਾਨੂੰ ਅਗਲੀਆਂ ਗਰਮੀਆਂ 'ਚ ਉਧਰੋਂ ਵੀ ਛੱਡਾਂਗੇ ਬਾਜ਼ੀਆਂ, ਇੱਧਰੋਂ ਇੱਧਰ ਨੂੰ ਛੱਡਿਆ ਕਰਾਂਗੇ, ਉਧਰੋਂ ਆਪਣੇ ਏਰੀਏ ਛੱਡਿਆ ਕਰਾਂਗੇ ਫਰੀਦਕੋਟ ਤੋਂ ਪਰੇ।
ਹਾਂ, ਆ ਬਾਈ ਨੇ ਗਾਂਹ ਨੂੰ ਛੱਡਣ। ਹਾਂ, ਪਰ ਇਹ ਕਿਹੜੇ ਕਿਹੜੇ ਪਿੰਡ ਆਉਂਦੇ ਕੋਲੇ?
ਆਪਣੇ ਜੌਨ ਵਾਲਾ, ਘਣੀ ਵਾਲਾ ਹੋ ਗਿਆ, ਭਲੂਰ, ਕੋਟ ਸੁਖੀਆ, ਪੰਜ ਗਰਾਈ ਨਾਲ ਕਾਫੀ ਪਿੰਡ ਆ ਜਾਂਦੇ ਬਈ।
ਹਾਂ,
ਢਿੱਲਵਾਂ
ਤੇ ਮੈਂ ਇੱਕ ਆਪਣੇ ਕੋਲੇ ਵੀ ਇੱਥੇ, ਇੱਕ ਉਧਰ ਆ।
ਇੱਕ ਇੱਧਰ, ਇੱਕ ਉਧਰ ਢਿੱਲਵਾਂ ਕਲਾਂ, ਇੱਧਰ ਢਿੱਲਵਾਂ ਖੁਰਦ ਆ, ਤੇ ਕਾਫੀ ਪਿੰਡ ਆ ਜਾਂਦੇ।
ਹਾਂ
ਆਪਾਂ ਛੱਡਾਂਗੇ ਐਤਕੀ ਵੀ, ਆਪਾਂ ਛੱਡਾਂਗੇ ਚਾਰ ਪੰਜ ਬਾਈਆਂ ਦਾ, ਹੈਗੇ ਆ ਚਾਰ ਪੰਜ ਬੱਚੇ, ਬਸ ਕੋਈ ਨਹੀਂ ਦਿਖਾਵਾਂਗੇ ਤੁਹਾਨੂੰ।
ਹਾਂ, ਉਹ ਇੱਥੇ ਬਾਈ ਜਿਹੜੇ ਆਂਡੇ ਲੈ ਗਿਆ ਸੀ ਉਹਨਾਂ ਚ ਕਢਾਏ ਆ, ਵੇਖ ਲਾ ਐਡੀ ਮਿਹਨਤ ਕਰਕੇ ਬਾਈ ਨੇ, ਤੇ ਉਹਨਾਂ ਚ ਨਿਕਲੇ ਵੇ ਆ।
ਹਾਂ ਉਹਨਾਂ ਚੋਂ ਕਢਾਏ ਆ ਬੱਚੇ ਬਈ, ਪਰ ਨਿਕਲੇ ਦੋ ਹੀ ਆ, ਚਾਰ ਲੈ ਗਈ, ਇੱਕ ਇੱਕ ਨਿਕਲਿਆ ਦੋਨਾਂ ਦਾ,
ਚਾਰ ਲੈ ਕੇ ਗਏ ਆਂਡੇ ਹਨਾ। ਹਾਂ, ਦੋਵਾਂ ਜੋੜੀਆਂ ਦੇ ਲੈ ਕੇ ਗਏ ਦੋ ਦੋ ਆਂਡੇ, ਮਤਲਬ ਇੱਕ ਜੋੜੀ ਦੇ ਦੋ ਆਂਡੇ ਲੈ ਗਿਆ ਸੀਗਾ, ਦੋਵਾਂ ਜੋੜੀਆਂ ਲੈ ਗਏ ਚਾਰ ਆਂਡੇ, ਪਰ ਇੱਕ ਇੱਕ ਬੱਚਾ ਨਿਕਲਿਆ ਦੋਵਾਂ ਜੋੜੀਆਂ ਦੇ ਹੀ।
ਇੱਕ ਇੱਕ ਨਿਕਲਿਆ ਦੋਨਾਂ ਚੋਂ ਬਈ।
ਤੇ ਉੱਡੇ ਕਿਵੇਂ ਪਹਿਲਾਂ ਦੱਸ ਦੇ, ਜਿਵੇਂ ਕਲੀਆਂ ਦੇ ਬੱਚੇ ਕਿਵੇਂ ਉੱਡੇ?
ਇੱਕ ਤਾਂ ਪੂਰੇ ਵਧੀਆ ਉੱਡੇ ਬਈ ਯਾਰ, ਦੋ ਦੋ ਢਾਈ ਢਾਈ ਵਜੇ ਤੱਕ ਉੱਡੇ ਆ ਆਪਣੇ ਕੋਲੇ। ਤੇ ਹੁਣ ਆਪਾਂ ਰੋਕ ਕੇ ਪੱਟੇ ਵੇ ਆ, ਪਟਾਏ ਬਾਈ ਨੇ ਸੀ ਵੀਡੀਓ ਕਾਲ ਤੇ।
ਹਾਂ, ਪਰ ਹਾਂ, ਮੈਂ ਪਟਾਏ ਸੀਗੇ, ਮੈਂ ਵੀਡੀਓ ਕਾਲ ਤੇ, ਮੈਂ ਕਿਹਾ ਇੰਨੇ ਇੰਨੇ ਪੱਟ ਦੇ ਇਹ। ਤੇ ਥੋੜੇ ਦਿਨ ਹੋਏ ਨਾ, ਚਾਰ ਪੰਜ ਦਿਨ ਹੋ ਗਏ ਨਾ, ਚਾਰ ਪੰਜ ਦਿਨ ਹੋ ਗਏ ਜੀ ਪੱਟਿਆਂ ਨੂੰ।
ਹਾਂ ਹੂੰ ਤੇ ਬਾਕੀ ਆਪਣੇ ਸਰ ਹੋ ਜਾਣਗੇ ਜਿਹੜੇ ਦੋ ਪੱਠੀਆਂ ਪਹਿਲਾਂ ਬੈਠੀਆਂ ਵਾ,
ਦੋ ਪਹਿਲਾਂ ਪੱਟੇ ਸੀਗੇ, ਉਹ ਹੋ ਜਾਣਗੇ ਕਿੰਨੇ ਤੱਕ ਦੇ ਹੋ ਜਾਣਗੇ?
ਹੋ ਜਾਣਗੇ ਆਪਣੇ ਹੋਰ ਸੱਤਾਂ ਅੱਠਾਂ ਦਿਨਾਂ ਤੱਕ ਪੂਰੇ ਐਨ ਹੋ ਜਾਣਗੇ, ਮਤਲਬ ਕਿ ਹੋਰ ਯਾਰ ਵੀਹ ਦਿਨਾਂ ਤੱਕ ਨਿਕਲ ਜਾਣਗੇ।
ਸੱਤਾਂ ਅੱਠਾਂ ਦਿਨਾਂ ਤੱਕ ਸਾਰ ਉਹ ਹੋ ਜਾਣਗੇ। ਹੂੰ
ਮੈਂ ਪਾਉਣ ਵਾਲੀ ਦਵਾਈ ਲਾ ਕੇ ਰੰਗ ਰੁੰਗ ਚੈੱਕ ਕਰਕੇ।
ਬਾ ਵੀਹਾਂ ਦਿਨਾਂ ਤੱਕ ਤਾਂ ਬਾਈ ਵਲੌਗ ਪਾਉਣ ਲੱਗ ਜਾਏਗਾ।
ਹੂੰ ਵਲੌਗ ਹੁਣ ਵੀ ਪਾ ਦਈਦਾ ਪਰ ਕਦੇ ਕਦੇ ਯਾਰ ਨਾ ਜ਼ਿਆਦਾ ਪਤਾ ਕੀ, ਜੇਕਰ ਕੰਟੈਂਟ ਨਹੀਂ ਹੁੰਦਾ ਆਪਣੇ ਕੋਲ ਤਾਂ ਕਰਕੇ ਆਪਣਾ ਵਲੌਗ ਰਹਿ ਜਾਂਦਾ।
ਹਾਂ, ਹੁਣ ਤਾਂ ਕੋਈ ਹਾਲਤ ਆ ਕਬੂਤਰ ਥੋੜੇ ਆ ਨਾ ਬਾਈ, ਹੁਣ ਖੁੱਡੇ ਖੁੱਡੇ ਪਾ ਲੂਗਾ ਕਬੂਤਰ, ਆਪਾਂ ਕਰ ਦਾਂਗੇ ਵਾਧੂ ਇਹਦੇ ਕੋਲੇ।
ਕਬੂਤਰ ਵੀ ਥੋੜੇ ਆ।
ਤੇ ਬਾਈ ਨੂੰ ਫੋਨ ਆ ਗਿਆ ਤੇ ਕਬੂਤਰ ਆਪਾਂ ਕਰ ਦਾਂਗੇ ਵਾਧੂ। ਆ ਵੀਡੀਓ ਕਾਲ ਆ ਗਈ।
ਮੈਂ ਵੀ ਜੇ ਕਰਨੇ ਸ਼ਿਕਾਰ ਛੱਡ ਤੇ। ਆਹ ਦੇਖੋ ਜੀ, ਆ ਇੱਕ ਆ ਵੀ ਚੋਬਰ ਹੈਗਾ ਆਪਣੇ ਪਿੰਡ ਦਾ। ਝਾਕ ਓਏ ਕਰ ਇੱਧਰ ਕਰੋ ਚੈੱਕ ਬਈ ਨੌਜਵਾਨ ਨੂੰ।
ਆਹ ਬਾਈ ਦੇ ਵਿਆਹ ਤੇ ਗਏ ਸੀ ਜਿਹੜਾ ਆਪਾਂ ਵਲੌਗ ਬਣਾਇਆ ਸੀਗਾ।
ਆ ਬਾਈ ਦੇ ਵਿਆਹ ਤੇ ਗਏ ਸੀ, ਇਹਨੂੰ ਦਿੱਤੇ ਕਬੂਤਰ ਤੇ ਆਂਡੇ ਆਂਡੇ ਆਪਣੇ ਖੁੱਡੇ ਚ ਲਾ ਗਏ ਸੀ।
ਆਹ ਬਾਈ ਦੇ ਵਿਆਹ ਤੇ ਸੀ। ਆਹ ਬਾਈ ਨੂੰ ਕਬੂਤਰ ਆਪਾਂ ਜੋੜੀ ਗਿਫਟ ਕੀਤੀ ਸੀਗੀ ਵਿਆਹ ਤੇ, ਜਿਹੜੇ ਆਪਾਂ ਪਹਿਲਾ ਵਲੌਗ ਪਾਇਆ ਸੀਗਾ ਥੋੜੇ ਦਿਨ ਪਹਿਲਾਂ ਹੀ।
ਇਹ ਉਹੀ ਆ ਵਿਆਹ ਵਾਲਾ, ਵੇਖੋ ਜੀ ਬਾਗੋ ਬਾਗਾ ਵਿਆਹ ਕਰਾ ਕੇ ਮੁੰਡਾ। ਟੈਨਸ਼ਨ ਹੈ ਕੋਈ?
ਪੂਰਾ ਫਿਕਰ ਨਹੀਂ।
ਬਾਕੀ ਓਕੇ ਰਿਪੋਰਟਾਂ, ਛਤਰੀਆਂ ਲੱਗੀਆਂ ਪਈਆਂ। ਮੇਰਾ ਇਰਾਦਾ ਹੈਗਾ ਬਈ ਛਤਰੀਆਂ ਦਾ ਪਾ ਕੱਪੜਾ ਪੱਟ ਕੇ ਵੀ ਨਾ ਨਵਾਂ ਲਾ ਦਗੇ।
ਇਹਦੇ ਕਾ ਬਾਈ ਬਾਈ ਕਰ
ਨਵਾਂ ਆਪਣੇ ਕੋਲ ਲਿਆਂਦਾ ਪਿਆ, ਕੱਲ੍ਹ ਨੂੰ ਵਿਖਾਊਂਗਾ ਨਵਾਂ ਕੱਪੜਾ ਵੀ ਆਪਣਾ, ਤੇ ਉਹ ਕੱਲ੍ਹ ਨੂੰ ਵਿਖਾਊਂਗਾ।
ਵਲੌਗ ਬਣਾਈ ਜਾਂਦਾ ਓਏ, ਵਿਊ ਲੈਂਦਾ ਮੇਰੇ ਤੋਂ।
ਤੇ ਬਾਕੀ ਆਪਾਂ ਆ ਉਧਰਲੀ ਸਫਾਈ ਕਰਦੇ ਨੇ ਕੱਲ੍ਹ ਨੂੰ। ਤੇ ਇੱਕ ਆਪਾਂ ਜਿਹੜੀਆਂ ਪੀਪੀਆਂ ਇਹ ਧੋ ਦੇਣੀਆਂ, ਆਪਾਂ ਧੋ ਕੇ ਸਾਂਭ ਦੇਣੀਆਂ। ਚਾਰ ਹੀ ਪੀਪੀਆਂ ਸੀਗੀਆਂ, ਸਾਰੇ ਖੁੱਡਿਆਂ 'ਚ ਬਈ ਕੁੰਡੇ ਹੋ ਗਏ ਆ। ਅੱਜ ਆਪਾਂ ਦੋ ਖੁੱਡੇ ਸਾਫ਼ ਕਰਕੇ ਇਹਨਾਂ 'ਚ ਵੀ ਕੁੰਡੇ ਰੱਖਤੇ ਆ, ਸਾਰਿਆਂ 'ਚ ਕੁੰਡੇ ਰੱਖਤੇ ਆਪਾਂ, ਤੇ ਪੀਪੀ ਇੱਕ ਖੁੱਡੇ 'ਚ ਵੀ ਨਹੀਂ ਰਹਿ ਗਈ ਗੀ। ਤੇ ਬਾਕੀ ਜਮਾ ਓਕੇ ਰਿਪੋਰਟਾਂ। ਤੇ ਬਾਅਦ ਕਰ ਦਈਏ ਮਿੱਤਰੋ ਐਂਡ ਵਲੌਗ ਦਾ। ਤੇ ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸ ਦਿਆ ਕਰੋ। ਤੇ ਬਾਕੀ ਬਈ ਕਮੈਂਟ ਕਰਿਆ ਕਰੋ, ਕਮੈਂਟਾਂ ਦੇ ਆਪਾਂ ਹਰ ਇੱਕ ਦੇ ਰਿਪਲਾਈ ਕਰੀਦਾ। ਕੋਈ ਵੀ ਇਹੋ ਜਿਹਾ ਕਮੈਂਟ ਨਹੀਂ ਹੋਣਾ ਜੇ ਆਪਾਂ ਰਿਪਲਾਈ ਨਹੀਂ ਕੀਤਾ ਹੋਵੇ। ਮਤਲਬ ਜਿਹੜੇ ਦਿਲ ਦੁਲ ਭੇਜਦੇ ਆ ਉਹਨਾਂ ਦਾ ਨਹੀਂ ਕੀਤਾ ਯਾਰ। ਮਤਲਬ ਜਿਹੜਾ ਕੋਈ ਕੋਈ ਚੀਜ਼ ਪੁੱਛਦਾ ਤੇ ਜਾਂ ਆਪਾਂ ਕੋਈ ਚੀਜ਼ ਪੁੱਛਦੇ ਆ ਉਹ ਦੱਸਦਾ ਹਨਾ, ਉਹਦਾ ਰਿਪਲਾਈ ਆਪਾਂ ਹਰ ਇੱਕ ਦਾ ਹੀ ਕਰਦੇ ਆ। ਤੇ ਬਾਕੀ ਲਵ you, support ਕਰਦੇ ਰਹੋ, ਵਲੌਗ ਸਾਰਾ ਵੇਖਿਆ ਕਰੋ ਮਿੱਤਰੋ। ਤੇ ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ।